ਕੀ ਜਿਹਦੇ ਕਿਰਚਾਵਾਜੀ ਕੋਣ ਹੋਊ ਮੇਰੇ ਹਸਬੰਦ ਨੂੰ ਕੀ ਨਾ ਹੋਣਾ ਦਾ ਅਰੁਣ ਕੁਮਾਰ ਕੀ ਗੱਲ ਕੀ ਹੋਈ ਏ ਕੁਲ ਕੁਛ ਨਹੀਂ ਆ ਤੇ ਆਪਣੇ ਘਰ ਰਹਿੰਦੇ ਸੀ ਇਹਨਾਂ ਨੇ ਬਸ ਉਹਨੇ ਮੁੰਡੇ ਨੂੰ ਇਹ ਮੁੰਡਾ ਨਾ ਇੱਛਾ ਲੱਗਦਾ ਹੈ ਏ ਤੇ ਮਾਤਾ ਜੀ ਨਾ ਤੇ ਇਹ ਬੋਲਦੇ ਵੀ ਕਿ ਖਾਂ ਤੇ ਕੋਣ ਆ ਤੂੰ ਕਹਿੰਦੇ ਭਈ ਕਹਿੰਦਾ ਤੂੰ ਕੋਣ ਆ ਕਹਿੰਦਾ ਮੈਂ ਤੇ ਆਪਣੇ ਘਰ ਚਲਾ ਮੇਰਾ ਤੇ ਇੱਥੇ ਕਾਹ ਰਾ ਉਹਨੇ ਵਾਰਸਿੰਗ ਨਿਗਾਲੀ ਕਿ ਇਹ ਮੇਰੇ ਹਸਬੰਦ ਨੇ ਸੁਬਾਹ ਤੋਂ ਉਹਨਾਂ ਨੇ ਇੰਨਾ ਇੰਨਾ ਬਾਤ ਚ ਉਹਨੇ ਨਾ ਨਾ ਵੀ ਕਹਿੰਦਾ ਤੂੰ ਬਤਵਾਸ ਨਹੀਂ ਹੈ ਕਿਦਾਂ ਮੇਰੇ ਨਾਲ ਗੱਲ ਨਹੀਂ ਕਰਦਾ ਨਾਲ ਹੀ ਉਹਨੇ ਕਿੱਚ ਕੱਢ ਲਈ ਕਿੱਚ ਕੱਢ ਕੇ ਨਾਲ ਹੀ ਮਾਰਨ ਦੀ ਕੋਸ਼ਿਸ਼ ਕੀਤੀ ਇਹ ਕਿੱਥੇ ਮਾਰੀ ਇਹ ਕਿੱਥੇ ਮਾਰੀ ਕਿੱਧਰ ਮਾਰੀ ਕਿੱਧਰ ਮਾਰੀ ਉਹਨੇ ਮਾਰ ਮਾਰ ਕੇ ਨਾ ਆਪਣੇ ਮਰਦ ਨੂੰ ਮਾਰਨਾ ਚਾਹੁੰਦਾ ਸੀ ਕਿ ਕਿ ਮਾਰ ਚੇ ਉਹਦੇ ਇੱਕ ਮੁੰਡਾ ਕੇ ਆਇਆ ਉਹਦੇ ਉੱਤੇ ਮੁੱਨੇ ਪੈ ਗਿਆ ਤੇ ਉਹਨੇ ਤੇਰੇ ਕਿੱਚ ਕਿੱਚ ਮਾਰ ਦਿੱਤੀ ਕੀ ਚਾਹੁੰਦੇ ਕੀ ਉਹ ਕਾਰਵਾਈ ਕੀ ਹੋਣੀ ਚਾਹੀਦੀ ਹੈ ਵੀ ਜਦੋਂ ਤਾਂ ਸਭ ਚੱਲਿਆ ਨਹੀਂ ਚਾਹੀਦਾ ਇਹ ਉਹਦੇ ਉਹਦੇ ਕੋਸ਼ਿਸ਼ਾਣਾ ਹੀ ਨਹੀਂ ਚਾਹੀਦਾ ਉਹ ਬਸ ਉਸਨੂੰ ਮੇਰੇ ਹਸਬੰਦ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਨਾ ਬਸ ਖਤਰਨਾਕ ਹੋ ਰਿਹਾ ਪ੍ਰਸ਼ਾਸਨ ਕੋ ਕੀ ਮੰਗ ਕਰਦੇ ਹੋ ਮੈਂ ਦੇਖੋ ਬੱਚੇ ਨੇ ਵੀ ਕਪੜੇ ਨਿਪੜੇ ਦੇ ਮੇਰਾ ਬੱਚਾ ਛੋਟਾ ਹੈ ਲੈ ਕੇ ਗਈ ਨਾਲ ਮੇਰਾ ਬੱਚਾ ਚੱਲਦਾ ਨਹੀਂ ਫਿਰਦਾ ਨਹੀਂ ਕੁਝ ਨਹੀਂ ਪ੍ਰਸ਼ਾਸਨ ਕੋ ਕੀ ਮੰਗ ਕਰਦੇ ਹੋ ਮੈਂ ਮੰਗ ਕਰਦੇ ਕਿ ਉਹ ਸਰਪ ਸਰਪੀ ਚੱਲ ਖਤਰ ਉਹ ਹੀਰੋਂ ਵੰਡਾ ਲਾਂ ਅੰਦਰਾਸਿ ਦੂਏ ਤੇ ਮੈਂ ਕਿਹਾ ਕਿ ਹੀਰੋਂ ਵੰਡਾ ਥੋੜਾ ਜਿਹਾ ਘੇ ਘੱਲ ਲਾ ਉਹਨੇ ਮੈਨੂੰ ਥੜੀ ਖੈਚ ਕਹਿਣਾ ਤਾਂ ਥੜੀ ਗੋਤਾ ਲੈ ਲੈ ਅਜਾ ਤੱਕ ਪਰਮਾਹ ਦਤਾ ਮੇਰੇ ਨਾਲੇ ਪੁੱਤ ਮੈਨੂੰ ਬੜਾ ਕੁੱਛ ਬੋਲਿਆ ਗਾਂਜਨੇ ਮੈਂ ਉਚਾਨ ਮੇਰੀ ਐ ਛਾਲੀ ਆਂਦੀ ਆਈ ਕਿ ਮੈਂ ਤੂੰ ਮਾਤਾ ਨਾਲ ਸਾਡੀ ਪੂਆ ਨਾਲ ਕਿਉਂ ਇਤਰਾ ਕਹਿਣਾ ਹੈ ਉਹਦੀ ਇਹਦੇ ਨਾਲਨੇ ਕਿਰਚਾ ਮਾਰ ਦਿੱਤੀਆਂ ਮੈਂ ਉੱਠੀ ਟੱਕ ਗਈ ਮੇਰਾ ਪੁੱਤ ਮਾਰ ਕੇ ਸੁੱਟ ਗਿਆ ਕੋ ਟੀਮ ਰੈਲੀ ਗਾ ਸੁਣ ਮੇਰਾ ਪੁੱਤ ਆ ਵਰਗਾ ਟੱਕ ਟੱਕ ਕੇ ਮੇਰੇ ਸਾਹਮਣੇ ਬੁਰੂ ਹੁਲ ਨੇ ਸੀ ਨਾ ਕਰਾ ਕੀ ਵਗਰੀ ਬੰਦਾ ਮੋਰਾ ਲੋਸੇ ਤੇ ਨਹੀਂ ਸਮਾਬ ਹੋ ਗਏ ਉਹ ਆ ਬੋ ਤਾਂ ਮੈਂ ਸਾਹਮਣੇ ਮਾਰਨਾ ਨੂੰ ਮੈਂ ਮਰ ਜਾਵਾਂ ਤੇ ਲੋਸੋ ਮੇਰੇ ਨੂੰ ਲਾ ਕਰ ਚ ਪਗਾ ਦੇ ਲੋ ਆ ਉਹ ਲਾ ਪੀਓ ਸੇ ਤੇ ਮਾਵੇ ਕੋਸੇ ਮੈਂ ਮੈਡੀਕਲ ਆਫਸਰ ਸਿਮੂਲਰ ਸਰਗੋਦਾ ਸੁਰਤੇ ਬੋਲ ਰਹੇ ਆ ਸਾਡੇ ਕੁਛ ਆਮੀ 6:30 ਵਜੇ ਮਰੀਜ਼ ਅਰुण ਕੁਮਾਰ son of ਰਕੇਸ਼ ਕੁਮਾਰ اسلامਾਬਾਦ ਮੰਨ ਲਿਓ ਆਇਆ ਸੀਗਾ ਇਹਦੇ ਪੇਟ ਤੇ ਕੁਝ ਕੱਟ ਲੱਗੇ ਹੋਏ ਹਨ ਜਿੰਨੂੰ ਆਪਾਂ ਸੀਟੀ ਕਰਵਾ ਕੇ ਦੇਖ ਰਹੇ ਆ ਕਿ ਇਹਦੇ ਵਿੱਚ ਕੋਈ ਪ੍ਰੋਬਲਮ ਹੈ ਕਿ ਨਹੀਂ ਹੈ ਬਾਕੀ ਪੇਸ਼ੈਂਟ ਸਟੇਬਲ ਹੈਗਾ ਇਸ ਵੇਲੇ। ਕਿੰਨੇ ਲੱਗੇ ਹੋਏ ਸਾਡੇ ਕਿੰਨੇ ਲੱਗੇ ਜਿੰਨੇ ਕੱਟ ਲੱਗੇ ਕੱਟ ਪੰਜ ਕੱਟ ਲੱਗੇ ਨੇ ਕੱਟ ਮੋਸਟਲੀ ਸਰਫੇਸ਼ੀਅਲ ਨੇ ਕੋਈ ਡੀਪ ਕੱਟ ਨਹੀਂ ਹੈਗਾ। ਪੇਸ਼ੈਂਟ ਸਟੇਬਲ ਹੈ ਸੀ। ਹਾਕੀਪਮੈਂਟ ਚੱਲ ਰਿਹਾ ਪੇਸ਼ੈਂਟ ਪੂਰਾ ओरिएंटेड ਨਹੀਂ ਅਸ਼ਾ ਇਹ ਦੋਨੇ ਕੁਛ ਖਾਦਾ ਪੀਤਾ